ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਸਾਡੇ ਵਿੱਚ ਸ਼ਾਮਲ ਭਾਰਤੀ ਕਿਸਾਨ ਯੂਨੀਅਨ ਫਤਿਹ ਪੰਜਾਬ ਦੇ ਵਿੱਚ ਬੁੱਢਾ ਦਲ ਦੇ ਸੇਵਾਦਾਰ ਅੱਜ ਹਾਜ਼ਰ ਹੋਏ ਨੇ ਸਪੈਸ਼ਲੀ ਮੋਰਚੇ ਨੂੰ ਲੈ ਕੇ, ਜਿਹੜਾ ਸਮਾਣੇ ਮੋਰਚਾ ਲੱਗਿਆ ਹੋਇਆ, ਜਿੱਥੇ ਗੁਰੂ ਗ੍ਰੰਥ ਸਾਹਿਬ ਦੇ ਕਾਨੂੰਨ ਬਣਾਉਣ ਲਈ ਸੰਗਤਾਂ ਇਕੱਠੀਆਂ ਹੋਈਆਂ ਵੀ, ਮੋਰਚਾ ਲੱਗਿਆ ਹੋਇਆ। ਗੁਰਜੀਤ ਸਿੰਘ ਖਾਲਸਾ ਜੀ ਟਾਵਰ ਤੇ ਚੜ੍ਹੇ ਹੋਏ ਆ ਲਗਾਤਾਰ 9 ਮਹੀਨਿਆਂ ਤੋਂ। ਉਹ ਮੋਰਚਾ ਇਸ ਕਰਕੇ ਲੱਗਿਆ ਹੋਇਆ, ਸਰਬ ਧਰਮ ਦਾ ਮੋਰਚਾ ਹੀ ਹੈ ਵੀ ਸਰਬ ਧਰਮ ਦੇ ਕਾਨੂੰਨ ਬਣਾਏ ਜਾਣ। ਅਗਰ ਕੋਈ ਸਰਬ ਧਰਮ ਦੀ ਬੇਅਦਬੀ ਕਰਦਾ, ਕੋਈ ਅੰਗ ਫਾੜਦਾ ਹੈ, ਤਾਂ ਉਹਨੂੰ 20 ਸਾਲ ਦੀ ਸਜ਼ਾ ਸੁਣਾਈ ਜਾਵੇ। ਇਸ ਦੇ ਸੰਬੰਧ ਵਿੱਚ ਹੁਣ ਬੁੱਢਾ ਦਲ ਦੇ ਸੇਵਾਦਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ 96 ਕਰੋੜੀ ਚੱਲਦਾ ਵਜ਼ੀਰ ਬਾਬਾ ਸੰਤਾ ਸਿੰਘ 96 ਕਰੋੜੀ ਦੇ 14ਵੇਂ ਮੁਖੀ ਬਾਬਾ ਬਲਵੀਰ ਸਿੰਘ ਜੀ 96 ਕਰੋੜੀ ਦੇ ਦਾਸ ਸੇਵਾਦਾਰ ਘੋੜੀਆਂ ਦੇ ਰਿਸਾਲਦਾਰ ਬਾਬਾ ਮੇਹਰ ਸਿੰਘ ਦੇ ਚੌਕੀਦਾਰ ਸਾਰੇ ਨਿਹੰਗ ਸਿੰਘ ਜਥੇਬੰਦੀਆਂ ਬੋਲ ਰਹੇ ਹਾਂ ਅਸੀਂ, ਜੋ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰ ਰਹੇ ਨੇ, ਜੋ ਜਿਨ੍ਹਾਂ ਦੀ ਬਾਬਤ ਨਿਹੰਗ ਸਿੰਘ ਸਾਡਾ ਗੁਰਜੀਤ ਸਿੰਘ ਟਾਵਰ ਦੇ ਉੱਪਰ ਸੰਘਰਸ਼ ਲੜ ਰਿਹਾ। ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਬੇਅਦਬੀ ਕਰਦੇ ਆ, ਉਹਨਾਂ ਨੂੰ ਸਖਤ ਤੋਂ ਸਖਤ ਸਾਡੀਆਂ ਸਮੂਹ ਜਥੇਬੰਦੀਆਂ ਕਿਸਾਨਾਂ ਵੱਲੋਂ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।